ਅੱਜ ਮੁਲਾਕਾਤ ਕਰਾਉਣ ਜਾ ਰਹੇ ਹਾਂ ਇੱਕ ਖਾਸ ਖਿਡਾਰੀ ਦੇ ਨਾਲ, ਜਿਸ ਨੇ ਇੱਕ ਹਾਦਸੇ ਦੇ ਵਿੱਚ ਆਪਣੇ ਦੋਨੋਂ ਪੈਰ ਗਵਾ ਦਿੱਤੇ ਪਰ ਹੌਸਲਾ ਨਹੀਂ ਛੱਡਿਆ ਹੈਗਾ। ਤਾਂ ਮੇਰੇ ਨਾਲ ਸ਼ੁਭਮ ਮੌਜੂਦ ਆ, ਗੱਲਬਾਤ ਕਰਾਂਗੇ। ਸ਼ੁਭਮ, ਕੀ ਹੋਇਆ ਸੀ ਪਹਿਲਾਂ, ਹਾਦਸਾ ਕਿਸ ਤਰ੍ਹਾਂ ਹੋਇਆ ਸੀਗਾ? ਗੋਲਡ ਮੈਡਲ ਤੁਸੀਂ ਗਲ ਦੇ ਵਿੱਚ ਪਾਇਆ ਵਾ, ਕਿਹੜੀ ਗੇਮ ਦੇ ਵਿੱਚ ਇੱਕ ਗੋਲਡ ਮੈਡਲ ਜਿੱਤਿਆ ਹੈਗਾ? ਪਹਿਲਾਂ ਹਾਦਸਾ ਦੱਸੋ ਕੀ ਹੋਇਆ ਸੀ ਤੁਹਾਡੇ ਨਾਲ?
ਸਰ, ਮੇਰਾ ਨਾਮ ਸ਼ੁਭਮ ਵਾਧਵਾ, ਪੈਰਾ ਇੰਟਰਨੈਸ਼ਨਲ ਪਲੇਅਰ ਆ। ਮੇਰਾ ਸਰ 2016 'ਚ ਬਾਈਕ ਐਕਸੀਡੈਂਟ ਹੋ ਗਿਆ ਸੀਗਾ। ਬਾਈਕ ਐਕਸੀਡੈਂਟ 'ਚ ਮੇਰੀ ਸਪਾਈਨਲ ਕੋਰਡ ਇੰਜਰੀ ਹੋ ਗਈ ਸੀਗੀ। ਰੀੜ੍ਹ ਦੀ ਹੱਡੀ ਟੁੱਟਣ ਕਰਕੇ ਮੇਰੀ ਬਲੋ ਚੈਸਟ ਬੋਡੀ ਪੈਰਾਲਾਈਜ਼ ਹੋ ਗਈ ਸੀ। ਆਫਟਰ ਸਰਜਰੀ ਬਾਅਦ ਮੈਂ DMC ਮੈਂ 2 ਮਹੀਨੇ ਐਡਮਿਟ ਸੀਗਾ ਵੈਂਟੀਲੇਟਰ 'ਤੇ। ਫਿਰ ਉਸ ਤੋਂ ਬਾਅਦ ਮੈਂ 3 ਸਾਲ ਪੂਰੇ ਬੈੱਡ ਰਿਡਨ ਸੀਗਾ। ਫਿਰ ਮੇਰੇ ਦੋਸਤਾਂ ਨੇ ਦੱਸਿਆ ਕਿ ਵ੍ਹੀਲਚੇਅਰ 'ਤੇ ਪੈਰਾ ਟੇਬਲ ਟੈਨਿਸ ਗੇਮ ਹੁੰਦੀ ਆ, ਅਤੇ ਉਹ ਮੈਂ 2019 'ਚ ਖੇਡਣਾ ਸ਼ੁਰੂ ਕੀਤਾ ਸੀਗਾ। ਹਾਂਜੀ, ਉਸ ਤੋਂ ਬਾਅਦ ਮੈਂ 2022 'ਚ ਸਰ ਨੈਸ਼ਨਲ ਖੇਡਣ ਗਿਆ ਸੀਗਾ। ਉਸ ਤੋਂ ਬਾਅਦ ਫਿਰ ਮੈਂ ਨੈਸ਼ਨਲ ਚੈਂਪੀਅਨ ਬਣਿਆ। ਉਸ ਤੋਂ ਬਾਅਦ ਲਗਾਤਾਰ ਨੈਸ਼ਨਲ ਚੈਂਪੀਅਨ ਰਿਹਾ। ਹੁਣ ਮੇਰਾ ਵਰਲਡ 'ਚ 10th rank ਹੈਗਾ ਅਤੇ ਏਸ਼ੀਆ ਨੰਬਰ ਮੈਂ 3 ਹੈਗਾ। ਜੋ ਮੇਰਾ ਲਾਈਫ ਦਾ ਗੋਲ ਹੈਗਾ ਕਿ ਜਿਹੜੀ ਆਉਣ ਵਾਲੀ ਏਸ਼ੀਅਨ ਗੇਮਸ ਆ, ਉਹ 'ਚ ਮੈਂ ਗੋਲਡ ਮੈਡਲ ਲੈ ਕੇ ਆਵਾਂ ਅਤੇ 2028 'ਚ ਮੈਂ ਓਲੰਪਿਕ 'ਚ ਕੁਆਲੀਫਾਈ ਕਰਕੇ ਅਤੇ ਮੈਡਲ ਲੈ ਕੇ ਆਵਾਂ ਕੰਟਰੀ ਲਈ।
ਇਹ ਹਾਦਸਾ ਕਿਸ ਤਰ੍ਹਾਂ ਹੋ ਗਿਆ ਸੀਗਾ? ਕਿ ਬਾਈਕ 'ਤੇ ਸੀ ਜਾਂ ਕਾਰ 'ਤੇ ਸੀ, ਕਿਸ ਤਰ੍ਹਾਂ ਹਾਦਸਾ ਹੋਇਆ ਸੀ?
ਸਰ, ਮੈਂ ਬਾਈਕ 'ਤੇ ਸੀਗਾ, ਮੇਰਾ ਦੋਸਤ ਚਲਾ ਰਿਹਾ ਸੀਗਾ। ਕੋਚਾ ਮਾਰਕੀਟ ਐਕਸੀਡੈਂਟ ਹੋਇਆ ਸੀਗਾ। ਮੈਂ ਪਿੱਛੇ ਬੈਠਾ ਹੋਇਆ ਸੀਗਾ, ਡੋਗੀ ਨੂੰ ਬਚਾਉਂਦੇ ਬਚਾਉਂਦੇ ਹੋਇਆ ਸੀਗਾ। ਹਾਂਜੀ ਸਰ।
ਇੱਕ ਡੋਗ ਨੂੰ ਬਚਾਉਂਦੇ ਬਚਾਉਂਦੇ ਇਹ ਐਕਸੀਡੈਂਟ ਹੋ ਗਿਆ?
ਹਾਂਜੀ ਸਰ, ਡੋਗ ਨੂੰ ਬਚਾਉਂਦੇ ਬਚਾਉਂਦੇ ਹੋਇਆ ਸੀਗਾ। ਮੇਰੀ ਆਹ ਰੀੜ੍ਹ ਦੀ ਹੱਡੀ ਟੁੱਟਣ ਕਰਕੇ ਫਿਰ ਬਲੋ ਚੈਸਟ ਬੋਡੀ ਪੈਰਾਲਾਈਜ਼ ਹੋ ਗਈ ਸੀਗੀ। ਮੈਂ ਕਾਫੀ ਫਿਜ਼ੀਓਥੈਰੇਪੀ ਕਰਾਈ ਸੀ, ਕਾਫੀ ਜਗ੍ਹਾ ਟਰੀਟਮੈਂਟ ਕਰਾਇਆ ਸੀ ਪੂਰੇ ਵਰਲਡ 'ਚ ਜਾ ਕੇ, ਉਹਦੀ ਰਿਕਵਰੀ ਨਹੀਂ ਸੀਗੀ। ਮੈਂ 3 ਸਾਲ ਪੂਰੇ ਬੈੱਡ ਰਿਡਨ ਸੀਗਾ। ਮਤਲਬ ਫਿਰ ਉਸ ਤੋਂ ਬਾਅਦ ਮੈਂ ਇੱਕ ਗੇਮ ਨੇ ਮੈਨੂੰ ਨਿਊ ਲਾਈਫ ਦਿੱਤੀ ਆ। ਉਹ ਤੋਂ ਬਾਅਦ ਮੈਂ ਖੇਡਣਾ ਸ਼ੁਰੂ ਕੀਤਾ ਸਰ।
ਇਸ ਤੋਂ ਪਹਿਲਾਂ ਵੀ ਤੁਸੀਂ ਖੇਡਦੇ ਸੀਗੇ ਕੋਈ ਗੇਮ?
ਹਾਂਜੀ ਸਰ, ਸਕੂਲ ਟਾਈਮ ਮੈਂ ਨੈਸ਼ਨਲ ਪਲੇਅਰ ਹੁੰਦਾ ਸੀ ਟੇਬਲ ਟੈਨਿਸ ਦਾ।
ਓਕੇ।
ਫਿਰ ਮੈਂ 2012 'ਚ ਛੱਡਤੀ ਸੀਗੀ।
ਓਕੇ।
ਹਾਂਜੀ ਸਰ।
ਤੇ ਇਹ ਹਾਦਸੇ ਤੋਂ ਬਾਅਦ ਇੱਕ ਫਿਰ ਸੋਚਿਆ ਕਿ ਕੁਝ ਕਰਨਾ, ਜਨੂੰਨ ਸੀਗਾ ਮਨ ਦੇ ਵਿੱਚ। ਇਹ ਫਿਰ ਕਿਹਨੇ ਆਈਡੀਆ ਦਿੱਤਾ ਕਿ ਇਸ ਤਰ੍ਹਾਂ ਤੁਸੀਂ ਇਹ ਗੇਮ ਖੇਡ ਸਕਦੇ ਹੋ ਤੁਸੀਂ?
ਸਰ, ਮੇਰਾ ਵੱਡਾ ਭਰਾ ਖੇਡਦਾ ਹੁੰਦਾ ਸੀ, ਉਹਨੂੰ ਵੱਡੇ ਭਰਾ ਨੂੰ ਖੇਡਦੇ ਉਹਨੇ ਸਿਖਾਇਆ ਸੀ ਛੋਟੇ ਹੁੰਦੇ।
ਓਕੇ।
ਉਹ ਤੋਂ ਬਾਅਦ ਮੇਰੇ ਦੋਸਤਾਂ ਨੇ ਮੈਨੂੰ ਮਤਲਬ ਕਾਫੀ ਮੋਟੀਵੇਟ ਕੀਤਾ ਕਿ ਤੂੰ ਕਮ ਬੈਕ ਕਰ ਸਕਦਾ। ਦੋਸਤਾਂ ਨੇ ਦੱਸਿਆ ਕਿ ਵ੍ਹੀਲਚੇਅਰ ਟੇਬਲ ਟੈਨਿਸ ਵੀ ਹੁੰਦੀ ਹੈ, ਪੈਰਾਲੰਪਿਕ ਹੁੰਦੀ ਆ। ਅਤੇ ਉਹ ਤੋਂ ਬਾਅਦ ਮੈਂ ਖੇਡਣਾ ਸ਼ੁਰੂ ਕੀਤਾ ਸੀ ਸਰ। ਬਸ ਹੁਣ ਮੇਰੀ ਲਾਈਫ ਦਾ ਹੀ ਗੋਲ ਆ ਕਿ ਬਸ ਗੇਮ ਨੇ ਇੱਕ ਨਿਊ ਲਾਈਫ ਦਿੱਤੀ ਆ। ਮੈਂ ਮਤਲਬ ਗਿਵ ਅਪ ਨਹੀਂ ਕੀਤਾ ਆਪਣੀ ਲਾਈਫ 'ਚ ਅਤੇ ਮਤਲਬ ਟੇਬਲ ਟੈਨਿਸ ਨੇ ਨਿਊ ਲਾਈਫ ਦਿੱਤੀ ਆ ਅਤੇ ਅੱਜ ਮੈਂ ਇੰਨਾ ਵਰਲਡ 'ਚ ਮੈਡਲ ਲੈ ਕੇ ਆ ਰਿਹਾ ਵਾਂ। ਇਕਲੌਤਾ ਪੰਜਾਬ ਦਾ ਪਲੇਅਰ ਆ ਜੋ ਮਤਲਬ ਵਰਲਡ ਵਾਈਡ ਇੰਨੇ ਮੈਡਲ ਲੈ ਕੇ ਆ ਰਿਹਾ। ਹਾਲੇ ਇਜਿਪਟ ਸਿਲਵਰ ਆਇਆ ਸੀਗਾ। ਹਾਲੇ ਇਸ ਸਾਲ ਮਤਲਬ 2025 'ਚ ਕਾਫੀ ਮੈਡਲ ਆਏ ਸੀਗੇ। USA bronze ਆਇਆ ਸੀਗਾ, ਸਪੇਨ 'ਚ ਸਿਲਵਰ ਆਇਆ ਸੀਗਾ, ਤਾਈਵਾਨ 'ਚ ਦੋ ਦੋ ਬਰੋਂਜ਼ ਆਏ ਸੀਗੇ। ਹੁਣ ਬਸ 2026 'ਚ ਏਸ਼ੀਅਨ ਗੇਮਸ ਹੈਗੀ ਆ ਅਤੇ ਵਰਲਡ ਚੈਂਪੀਅਨਸ਼ਿਪ ਹੈਗੀ ਆ, ਇਹ 'ਚ ਕੁਆਲੀਫਾਈ ਕਰਕੇ ਮੈਡਲ ਲੈ ਕੇ ਆਵਾਂ ਸਰ।
ਇਹ ਦਰਜਨ ਭਰ ਤੋਂ ਮੈਡਲ ਵੱਧ ਮੈਡਲ ਹੈਗੇ ਤੁਹਾਡੇ ਕੋਲ। ਲੱਗਦਾ ਕਿ ਮੈਡਲਾਂ ਨੇ ਤੁਹਾਨੂੰ ਉਹ ਹਾਦਸਾ ਭੁਲਾ ਦਿੱਤਾ ਜੋ ਤੁਹਾਡੇ ਨਾਲ ਹੋਇਆ ਸੀਗਾ?
ਹਾਂਜੀ ਸਰ, ਮਤਲਬ ਸਾਰੀ ਗੇਮ ਮਾਈਂਡ ਸੈਟ ਦੀ ਹੁੰਦੀ ਆ, ਪੋਜ਼ੀਟਿਵ ਮਾਈਂਡ ਸੈਟ। ਅਗਰ ਤੁਹਾਡੇ ਘਰ ਦੇ ਤੁਹਾਡੇ ਨਾਲ ਸਪੋਰਟ ਹੈਗਾ ਵਾ ਤਾਂ ਤੁਹਾਨੂੰ ਕੋਈ ਵੀ ਨਹੀਂ ਰੋਕ ਸਕਦਾ।
ਮਤਲਬ ਸਰ ਮੇਰੇ ਫੈਮਿਲੀ ਦਾ ਬਹੁਤ ਵੱਡਾ ਸਪੋਰਟ ਸੀਗਾ, ਅੱਜ ਉਹਨਾਂ ਕਰਕੇ ਹੀ ਆ ਮਤਲਬ ਜੋ ਮੈਂ ਇੰਨਾ ਉਚਾਈਆਂ ਛੂਹ ਰਿਹਾ ਵਾਂ।
ਇਹ ਪੂਰੇ ਪਰਿਵਾਰ ਦੀ ਸਪੋਰਟ ਰਹੀ ਖਾਸ।
ਹਾਂਜੀ ਸਰ, ਮੇਰੇ ਵੱਡੇ ਬ੍ਰਦਰ ਮੇਰੇ ਨਾਲ ਜਾਂਦੇ ਇੰਟਰਨੈਸ਼ਨਲ ਟੂਰਨਾਮੈਂਟ 'ਚ, ਉਹ ਮੇਰਾ ਮਤਲਬ ਸਪੋਰਟਰ ਹੈਗਾ ਸਾਰਾ, ਕੇਅਰ ਟੇਕ ਉਹੀ ਕਰਦਾ। ਹਾਂਜੀ ਸਰ, ਫੈਮਿਲੀ ਸਪੋਰਟ ਬਹੁਤ ਵੱਡੀ ਆ।
ਸਭ ਤੋਂ ਪਹਿਲਾਂ ਕਿਹੜਾ ਮੈਡਲ ਲਿਆਂਦਾ ਇਸ ਹਾਦਸੇ ਤੋਂ ਬਾਅਦ, ਕਿਹੜਾ ਮੈਡਲ ਕਿੱਥੇ ਲਿੱਤਾ ਸੀਗਾ?
ਮੇਰਾ ਸਰ ਪਹਿਲਾ ਮੈਡਲ ਆਇਆ 2022 'ਚ ਨੈਸ਼ਨਲ ਚੈਂਪੀਅਨਸ਼ਿਪ 'ਚ। ਮੈਂ ਪੰਜਾਬ ਦਾ ਪਹਿਲਾ ਪਲੇਅਰ ਸੀਗਾ ਜੋ ਨੈਸ਼ਨਲ 'ਚ ਗੋਲਡ ਮੈਡਲ ਆਇਆ ਸੀਗਾ। ਉਸ ਤੋਂ ਬਾਅਦ 23, 24, 25 ਸਭ 'ਚ national champion, national gold medal ਹੈ। ਅਤੇ ਇਸ ਸਾਲ ਲਾਸਟ 2025 ਮੇਰੇ ਪੰਜ ਇੰਟਰਨੈਸ਼ਨਲ ਮੈਡਲ ਆਏ। 2024 'ਚ ਮੇਰੇ ਸੱਤ ਆਏ ਸੀਗੇ। 2023 'ਚ ਮੈਂ ਮਤਲਬ ਇੰਟਰਨੈਸ਼ਨਲ ਪਹਿਲੀ ਵਾਰ ਗਿਆ ਸੀਗਾ। 2023 'ਚ ਮੇਰੇ ਚਾਰ ਮੈਡਲ ਆਏ। ਮਤਲਬ ਮੇਰੇ ਕੋਲ 14-15 ਇੰਟਰਨੈਸ਼ਨਲ ਮੈਡਲ ਹੈਗੇ ਸਰ।
14-15 ਇੰਟਰਨੈਸ਼ਨਲ ਮੈਡਲ ਹੈਗੇ।
ਹਾਂਜੀ, 14-15 ਇੰਟਰਨੈਸ਼ਨਲ ਮੈਡਲ, ਮੈਂ ਹਾਂਜੀ 10 ਤੋਂ 11-12 ਨੈਸ਼ਨਲ ਗੋਲਡ ਮੈਡਲਸ ਹੈਗੇ ਮੇਰੇ ਤੋਂ ਸਰ।
ਇੱਕ ਗੋਲਡ ਮੈਡਲ ਜਿਹੜਾ ਹੁਣ ਜਿਹੜਾ ਜਿੱਤਿਆ ਹੈਗਾ ਬਈ, ਕਿੱਥੇ ਹੁਣ ਤੁਸੀਂ ਖੇਡ ਕੇ ਆਏ ਸੀਗੇ?
ਸਰ ਇਹ ਗੋਲਡ ਮੈਡਲ ਹਲੇ ਮੈਂ ਬੜੋਦਰਾ ਗੁਜਰਾਤ 'ਚ ਮੇਰੇ ਨੈਸ਼ਨਲ ਰੈਂਕਿੰਗ ਚੈਂਪੀਅਨਸ਼ਿਪ ਸੀਗੀ, ਉਹ 'ਚ ਮੇਰਾ ਗੋਲਡ ਮੈਡਲ ਆਇਆ ਸੀਗਾ।
ਅੱਗੇ ਫਿਰ ਹੁਣ ਕੀ ਪ੍ਰੈਕਟਿਸ ਚੱਲ ਰਹੀ ਆ, ਕੀ ਏਮ ਹੈਗਾ? ਜਿਵੇਂ ਤੁਸੀਂ ਦੱਸਿਆ ਏਸ਼ੀਅਨ ਗੇਮ ਦੇ ਵਿੱਚ ਜਾਣਾ ਹੈਗਾ ਵਾ, ਕਿਸ ਤਰ੍ਹਾਂ ਇਹ ਪ੍ਰੈਕਟਿਸ ਚੱਲ ਰਹੀ, ਕਿੱਥੇ ਕਰ ਰਹੇ ਹੋ ਪ੍ਰੈਕਟਿਸ ਫਿਰ?
ਪ੍ਰੈਕਟਿਸ ਸਰ ਮੇਰੀ ਗਾਂਧੀ ਨਗਰ ਹੁੰਦੀ ਆ ਗੁਜਰਾਤ 'ਚ। ਹੁਣ ਫੈਬਰੀ 'ਚ ਮੈਂ ਆਸਟ੍ਰੇਲੀਆ ਜਾਣਾ ਵਾ। ਹਾਂਜੀ ਸਰ, ਮੈਨੂੰ ਸਪੋਰਟ ਮਤਲਬ ਮੇਰੀ ਐਕਟਿਵ ਵੂਮਨ ਫਾਊਂਡੇਸ਼ਨ ਦੀ ਹਰਲੀਨ ਮੈਮ ਨੇ ਬਹੁਤ ਸਪੋਰਟ ਕੀਤੀ ਆ। ਹੁਣ ਸਰ DC sir ਨੂੰ ਮੈਂ ਕੱਲ੍ਹ ਮਿਲਿਆ ਸੀਗਾ, ਉਹਨਾਂ ਨੇ ਵੀ ਕਾਫੀ ਮਤਲਬ ਮੈਨੂੰ ਪ੍ਰੋਮਿਸ ਕੀਤਾ ਕਿ ਮਤਲਬ ਜੋ ਤੁਹਾਨੂੰ ਸਪੋਰਟ ਚਾਹੀਦੀ ਆ ਅਸੀਂ ਕਰਾਂਗੇ। DC sir ਕਾਫੀ ਸਪੋਰਟਿਵ ਹੈਗੇ ਆ। ਉਹਨਾਂ ਨੇ ਕਿਹਾ ਜੋ ਤੁਹਾਨੂੰ ਜੋ ਸਾਡੇ ਏਸ਼ੀਅਨ ਗੇਮਸ ਲਈ, ਓਲੰਪਿਕ ਲਈ ਮੈਡਲ ਲੈ ਕੇ ਆਉਣ ਲਈ ਅਸੀਂ ਤੁਹਾਨੂੰ ਸਾਰੀ ਸਪੋਰਟ ਕਰਾਂਗੇ।
ਵਾਅਦਾ ਕੀਤਾ ਗਿਆ ਕਿ ਸਰਕਾਰ ਤੁਹਾਡੀ ਮਦਦ ਕਰੇਗੀ ਜ਼ਰੂਰ।
ਹਾਂਜੀ ਸਰ, ਮਤਲਬ DC sir ਦੇ ਥਰੂ ਮੈਨੂੰ ਇੱਕ ਭਰੋਸਾ ਮਿਲਿਆ ਕਿ ਮੈਨੂੰ ਗੌਰਮੈਂਟ ਜੋ ਮੇਰੇ ਮੈਡਲ ਦੇ ਰਿਵਾਰਡ ਵਗੈਰਾ ਵੀ ਮਿਲੇਗਾ ਅਤੇ ਮੈਨੂੰ ਸਾਰੀ ਸਪੋਰਟ ਮਿਲੇਗੀ। ਅਤੇ ਜੋ ਰੈੱਡ ਕ੍ਰੋਸ ਬਲੱਡ ਬੈਂਕ ਦੇ ਸੈਕਟਰੀ ਹੈ ਜੋਸ਼ੀ ਸਰ, ਨਵਨੀਤ ਜੋਸ਼ੀ, ਉਹਨਾਂ ਦਾ ਕਾਫੀ ਸਪੋਰਟ ਰਿਹਾ। ਅਤੇ ਬਾਕੀ ਜਿਹੜੇ ਮੇਰੇ ਫਸਟ ਸਪੋਂਸਰ ਸੀਗੀ, ਮਤਲਬ ਜਿਹਨਾਂ ਨੇ ਸਭ ਤੋਂ ਜ਼ਿਆਦਾ ਸਪੋਰਟ ਕੀਤੀ, ਐਕਟਿਵ ਵੂਮਨ ਫਾਊਂਡੇਸ਼ਨ ਆ, ਹਰਲੀਨ ਮੈਮ, ਉਹਨਾਂ ਦਾ ਕਾਫੀ ਵੱਡਾ ਸਪੋਰਟ ਸੀ ਰੋਲ ਆ ਮੇਰੀ ਜੋ ਲਾਈਫ ਦਾ, ਜੋ ਇੰਨੇ ਮੈਡਲ ਲੈ ਕੇ ਆਉਣ ਲਈ।
ਪਰਿਵਾਰ ਇਸ ਹਾਦਸੇ ਨੂੰ ਭੁੱਲ ਗਿਆ ਕਿਉਂਕਿ ਤੁਸੀਂ ਇਸ ਤਰ੍ਹਾਂ ਦੀ ਗੇਮ ਖੇਡਦੇ ਹੋ, ਮੈਡਲ ਆ ਰਹੇ ਨੇ, ਪਰਿਵਾਰ ਇਸ ਹਾਦਸੇ ਤੋਂ ਬਾਹਰ ਆਇਆ?
ਹਾਂਜੀ ਸਰ, ਉਹਨਾਂ ਨੂੰ ਆਪਣੇ ਮਾਣ ਹੈਗਾ ਮੇਰੇ 'ਤੇ ਕਿ ਮਤਲਬ ਜੋ ਲੋਕ ਖੜ੍ਹੇ ਹੋ ਕੇ ਨਹੀਂ ਕਰ ਸਕਦੇ, ਮੈਂ ਵ੍ਹੀਲਚੇਅਰ 'ਤੇ ਬੈਠੇ ਬੈਠੇ ਕਰਤਾ। ਮਤਲਬ ਸਾਰੀ ਸਰ ਪੋਜ਼ੀਟਿਵ ਮਾਈਂਡ ਸੈਟ ਦੀ ਗੇਮ ਹੈ, ਇਨਵਾਇਰਮੈਂਟ ਦੀ ਗੇਮ ਹੈ। ਘਰ ਦੇ ਤੁਹਾਡੇ ਨਾਲ ਆ ਤਾਂ ਤੁਸੀਂ ਕੁਛ ਵੀ ਕਰ ਸਕਦੇ ਹੋ। ਘਰ ਦਾ ਐਟਮੋਸਫੇਅਰ, ਘਰ ਦੀ ਸਪੋਰਟ ਬਹੁਤ ਵੱਡੀ ਚੀਜ਼ ਹੈਗੀ ਆ।
ਲੋਕ ਕਿਸ ਤਰ੍ਹਾਂ ਦੇ ਮਿਲਣ ਆਉਂਦੇ ਨੇ, ਕਿਸ ਤਰ੍ਹਾਂ ਵਧਾਈਆਂ ਦਿੰਦੇ, ਸ਼ੁਭਕਾਮਨਾ ਕਿਸ ਤਰ੍ਹਾਂ ਮਿਲਦੀਆਂ ਨੇ?
ਬਹੁਤ ਸਰ ਪੋਜ਼ੀਟਿਵ ਹੁੰਦੇ ਆ, ਮਤਲਬ ਕਾਫੀ ਮੋਟੀਵੇਟ ਹੁੰਦੇ, ਇੰਸਪਾਇਰ ਹੁੰਦੇ ਮੇਰੇ ਤੋਂ, ਮੇਰੀ ਜਰਨੀ ਤੋਂ ਇੰਸਪਾਇਰ ਹੁੰਦੇ ਆ ਕਿ ਮੈਂ ਇੰਨੇ ਮਤਲਬ 8 ਸਾਲ ਤੋਂ ਇੰਨੇ ਮਤਲਬ ਟੇਬਲ ਟੈਨਿਸ ਇੰਨੇ ਮੈਡਲ ਲੈ ਕੇ ਆ ਰਿਹਾ ਵਾਂ, ਕੰਟੀਨਿਊਸ ਕੰਸਿਸਟੈਂਸੀ ਰੱਖੀ ਹੋਈ ਆ।
ਈਜ਼ੀ ਲੱਗਦਾ ਵਾ ਖੇਡਣਾ ਹੁਣ ਤੁਹਾਨੂੰ, ਕੋਈ ਦਿੱਕਤ ਤਾਂ ਨਹੀਂ ਕਿਸੇ ਤਰ੍ਹਾਂ ਦੀ?
ਨਹੀਂ ਸਰ, ਦਿੱਕਤ ਨਹੀਂ, ਈਜ਼ੀ ਤਾਂ ਨਹੀਂ ਆ ਸਰ, ਕਿਉਂਕਿ ਵਰਲਡ ਲੈਵਲ 130 ਕੰਟਰੀ ਪਾਰਟੀਸਪੇਟ ਕਰਦੀਆਂ।
ਓਕੇ।
ਹਾਂਜੀ ਸਰ, ਮਤਲਬ ਈਜ਼ੀ ਨਹੀਂ ਗੇਮ ਆ, ਮਤਲਬ ਬਹੁਤ ਆ ਟੋਪ 'ਤੇ ਜੋ ਮਤਲਬ ਚਾਈਨਾ, ਜੋ ਫਰਾਂਸ, ਜੋ ਕਰਦੇ ਯੂਰਪ ਕੰਟਰੀਜ਼ ਆ, ਏਸ਼ੀਅਨ ਕੰਟਰੀਜ਼ ਹੈਗੀਆਂ। ਮਤਲਬ ਇਹ ਕਿ ਮਤਲਬ ਮੈਂ ਟੋਪ 'ਤੇ ਪੂਰੇ ਵਰਲਡ 'ਚ ਜਾ ਕੇ ਮੈਡਲ ਲੈ ਕੇ ਆਵਾਂ, ਵਰਲਡ ਨੰਬਰ 1 ਬਣਾ।
ਇਹਦੇ ਲਈ ਕੋਈ ਖਾਸ ਪ੍ਰੈਕਟਿਸ, ਕੋਈ ਖਾਸ ਕੋਚ ਤੁਸੀਂ ਚੁਣਿਆ ਹੋਵੇ ਇਸ ਦੇ ਲਈ ਕੁਝ?
ਹਾਂਜੀ ਸਰ, ਮੇਰੇ ਖਾਸ ਕੋਚਿਸ, ਮਤਲਬ ਮੈਂ ਪਹਿਲੇ ਲੁਧਿਆਣੇ ਕਰਦਾ ਹੁੰਦਾ ਸੀ ਪ੍ਰੈਕਟਿਸ। ਹੁਣ ਮੈਂ ਐਕਸੀਲੈਂਸ ਸੈਂਟਰ ਜਿਵੇਂ ਗਾਂਧੀ ਨਗਰ ਹੈਗਾ, ਉੱਥੇ ਮੈਂ ਜਿਵੇਂ ਸਾਰੇ ਓਲੰਪੀਅਨ ਪਲੇਅਰਸ ਹੁੰਦੇ ਆ, ਉੱਥੇ ਸਪੋਰਟ 'ਤੇ ਪ੍ਰੈਕਟਿਸ ਕਰਦੇ ਆ ਸਰ।
ਹੋਰਾਂ ਲਈ ਕੀ ਮੈਸੇਜ ਹੈਗਾ ਵਾ? ਕੁਛ ਛੋਟਾ ਐਕਸੀਡੈਂਟ ਹੁੰਦਾ, ਲੋਕ ਨਾ ਉਹ ਉੱਭਰਦੇ ਨਹੀਂ, ਉਸ ਤੋਂ ਬਾਹਰ ਨਹੀਂ ਆਉਂਦੇ ਹੈਗੇ। ਤੁਸੀਂ ਉਹਨਾਂ ਲਈ ਕੀ ਮੈਸੇਜ ਦੇਣਾ ਚਾਹੋਗੇ?
ਕੁਛ ਨਹੀਂ ਸਰ, ਲਾਈਫ 'ਚ ਕਦੇ ਗਿਵ ਅਪ ਨਹੀਂ ਕਰਨਾ ਚਾਹੀਦਾ। ਮਤਲਬ ਜੋ ਹੁੰਦਾ ਕੁਛ ਸੋਚਿਆ ਹੁੰਦਾ ਭਗਵਾਨ ਨੇ, ਜਰਨੀ ਬਣਾਈ ਹੁੰਦੀ ਆ। ਬਸ ਤੁਹਾਡੀ ਸਰ ਮਾਈਂਡ ਸੈਟ ਉੱਤੇ ਗੇਮ ਆ। ਹੁਣ ਤੁਸੀਂ ਪੋਜ਼ੀਟਿਵ ਇਨਵਾਇਰਮੈਂਟ 'ਤੇ ਰਹੋਗੇ, ਆਪਣੇ ਆਪ ਨੂੰ ਮੋਟੀਵੇਟ ਕਰੋਗੇ, ਤੁਹਾਡੇ ਕੋਲ ਕੁਛ ਖੋਇਆ ਗਿਆ, ਤੁਹਾਨੂੰ ਕੁਛ ਮਿਲੇਗਾ ਵੀ। ਬਸ ਸਰ, ਆਪਣੇ ਆਪ 'ਤੇ ਬਲੀਫ ਰੱਖੋ। ਕੋਈ ਸਾਨੂੰ ਅਗਰ ਬਲੀਵ ਨਹੀਂ ਤੁਹਾਡੇ 'ਤੇ ਕਰਦਾ, ਅਗਰ ਤੁਸੀਂ ਆਪਣੇ ਆਪ 'ਤੇ ਬਲੀਵ ਨਹੀਂ ਕਰੋਗੇ, ਕੋਈ ਤੁਹਾਡੇ 'ਤੇ ਬਲੀਵ ਨਹੀਂ ਕਰ ਸਕਦਾ। ਮਤਲਬ ਆਪਣੇ ਆਪ 'ਤੇ ਬਲੀਵ ਰੱਖੋ, ਜੋ ਤੁਹਾਡਾ ਗੋਲ ਆ ਲਾਈਫ ਦਾ, ਉਹਦੇ ਲਈ ਪੂਰਾ ਐਫਰਟ ਲਾਓ, ਕੰਸਿਸਟੈਂਸੀ ਲਾਓ, ਡਿਸਪਲਿਨ ਨਾਲ। ਮਤਲਬ ਮੈਂ ਗਿਵ ਅਪ ਨਹੀਂ ਕੀਤਾ, ਗਿਵ ਅਪ ਨਹੀਂ ਕਰਨਾ ਚਾਹੀਦਾ ਲਾਈਫ 'ਚ ਸਰ।
ਤਾਂ ਬਿਲਕੁਲ ਇਹ 29 ਸਾਲਾ ਸ਼ੁਭਮ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕੀਤੀ ਆ, ਢੇਰੋਂ ਮੈਡਲ ਜਿਹੜੇ ਨੇ ਇਹਨਾਂ ਨੇ ਜਿੱਤੇ ਹੋਏ ਨੇ। ਤਾਂ ਇੱਕ ਸੁਪਨਾ ਹੈਗਾ ਏਸ਼ੀਅਨ ਗੇਮ ਦੇ ਵਿੱਚ ਇੱਕ ਵੱਡਾ ਮੈਡਲ ਜਿਹੜਾ ਮੁਕਾਮ ਹਾਸਲ ਕਰਨਾ ਹੈਗਾ, ਤਾਂ ਉਸ ਨੂੰ ਲੈ ਕੇ ਇਹ ਤਿਆਰੀਆਂ ਜਿਹੜੀਆਂ ਵਾ ਕਰ ਰਹੇ ਨੇ।